ਕੱਲ੍ਹ ਇੱਧਰੋਂ ਤੁਰ ਕੇ ਗਏ ਸੀ ਰਾਤ ਨੂੰ ਮਾਲ ਰੋਡ ਤੇ। ਅੱਛਾ, ਤੂੰ ਭਿੱਜ ਗਿਆ। ਚੱਲੋ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਹੀ ਆ। ਪੂਰਾ ਜ਼ੋਰ ਲੱਗ ਰਿਹਾ ਨਾ ਗੱਡੀ ਦਾ। ਤਕਰੀਬਨ ਮੈਨੂੰ ਲੱਗਦਾ ਇੱਕ ਸੌ ਪੰਝੱਤਰ ਸਾਲ ਹੋ ਗਏ। ਹਾਂ, ਪਰੌਂਠਾ ਵੀ ਮਿਲ ਜੂਗਾ। ਇਹ Guchu Pani ਦੀ ਮੇਨ ਐਂਟਰੈਂਸ ਆ। ਗੁਫਾ 'ਚ ਪਾਣੀ ਜ਼ਿਆਦਾ ਵਾ। ਚੈੱਕ। ਸਵੇਰ ਦਾ ਟਾਈਮ ਹੋ ਚੁੱਕਿਆ ਸੱਤ ਵੱਜ ਕੇ ਵੀਹ ਮਿੰਟ ਤੇ ਬਾਹਰਲੇ ਹਾਲ ਕੁਛ ਇਦਾਂ ਦੇ ਨੇ। ਤੇ ਆਪਣੀ ਜਿਹੜੀ ਡੋਰਮੈਟਰੀ ਆ ਉਹ ਸਾਹਮਣੇ ਉੱਪਰ ਆ, ਸੌਰੀ, ਉਹ ਵਾਲੀ ਥਰਡ ਫਲੋਰ ਤੇ। ਤੇ ਆਹ ਇਹਦੀ ਐਂਟਰੈਂਸ ਆ। ਤੇ ਇੱਧਰ, ਅੱਛਾ, ਤੂੰ ਭਿੱਜ ਗਿਆ, ਚੱਲ ਕੋਈ ਨਾ। ਮੀਂਹ ਪੈ ਗਿਆ ਰਾਤ, ਧੁੰਦ ਜੀ ਬਹੁਤ ਸੀਗੀ ਰਾਤ, ਬੱਦਲ ਬਾਈ। ਠੀਕ ਆ, ਫਿਲਹਾਲ ਨਹਾਈ ਧੋਈ ਹੋ ਗਈ। ਨਾਲ ਦੇ ਹਜੇ ਆਪਣੇ ਸਾਥੀ ਸੁੱਤੇ ਪਏ ਨੇ, ਠਾਲ ਕੇ ਆਇਆ ਜਾਨੂੰ ਉਹ ਨਹਾਈ ਧੋਈ ਕਰਦੇ ਨੇ। ਆਪਾਂ ਮੈਂ ਕਿਹਾ ਇੱਕ ਦੋ ਸ਼ਾਟ ਲੈ ਲਈਏ ਬਾਹਰੋਂ। ਕੱਲ੍ਹ ਇੱਧਰੋਂ ਤੁਰ ਕੇ ਗਏ ਸੀ ਰਾਤ ਨੂੰ ਮਾਲ ਰੋਡ ਤੇ। ਜਾਂਦੇ ਹੋਏ ਤਾਂ ਚਲੇ ਗਏ, ਚਲੋ ਮੈਂ ਆਉਂਦੇ ਹੋਏ ਵੀ ਆ ਗਿਆ, ਡੇਢ ਦੋ ਕਿਲੋਮੀਟਰ ਆ। ਰਾਤ ਬੱਸ ਹੋ ਗਈ ਨਾਲ ਦਿਆਂ ਦੀ। ਇੱਕ ਮਿੰਟ, ਮਾਈਕ ਆਵਾਜ਼ ਸਹੀ ਆ ਰਹੀ ਹੈ? ਸਹੀ ਆ। ਤੇ ਇੱਧਰ ਹੋਰ ਵੀ ਲੌਂਜ ਲੂੰਜ ਬਣੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਇਸ ਟਾਈਮ ਹੈਗੇ ਆ ਮਸੂਰੀ। ਆਪਾਂ ਕੱਲ੍ਹ ਆ ਗਏ ਸੀ ਤਕਰੀਬਨ ਸਾਢੇ ਚਾਰ ਪੰਜ ਵਜੇ ਦੇ ਕਰੀਬ ਤੇ ਆਪਾਂ ਇੱਥੇ ਡੋਰਮੈਟਰੀ ਲਈ ਸੀਗੀ, ਦਾ ਸੋਸ਼ਲ ਸਟੇਜ ਆਰਟ ਬਜ। ਇਹ ਉਹ ਇੱਥੇ ਲੋਕ ਰਹਿੰਦੇ ਨੇ ਆ ਕਿ ਜਿਹੜੇ ਬੈਕਪੈਕਰਸ ਹੁੰਦੇ ਨੇ, ਸੋਲੋ ਹੁੰਦੇ ਨੇ, ਫੈਮਿਲੀ ਲਈ ਇਹਨਾਂ ਕੋਲੇ ਰੂਮ ਵੀ ਹੈਗੇ ਨੇ। ਤੇ ਰੂਮ ਮਤਲਬ ਕਿ ਇਹਨਾਂ ਦਾ ਇੱਦਾਂ ਸਿਸਟਮ ਆ, ਇਹਨਾਂ ਤੁਹਾਨੂੰ ਪਹਿਲਾਂ ਬੁੱਕ ਕਰਾਉਣਾ ਪੈਣਾ ਵਾ, ਇਹਨਾਂ ਦੀ ਆਨਲਾਈਨ ਬੁਕਿੰਗ ਹੁੰਦੀ ਆ। ਤੇ ਕਈ ਵਾਰੀ ਇੱਥੇ ਤੁਸੀਂ ਆਓਗੇ, ਰੂਮ ਹੁੰਦੇ ਨੇ ਖਾਲੀ, ਪਰ ਇਹ ਕਈ ਵਾਰੀ ਦਿੰਦੇ ਨਹੀਂ ਹੈਗੇ। ਇਸ ਲਈ ਇੱਦੋਂ ਬਿਹਤਰ ਆ ਕਿ ਤੁਸੀਂ ਆਪਦੀ ਜਿਹੜੀ ਆ ਬੁਕਿੰਗ ਆ ਨਾ ਉਹ ਕਰਵਾ ਕੇ ਆਓ। ਤੇ ਇਹਦਾ ਮੈਂ ਜਿਹੜਾ ਲਿੰਕ ਆ ਉਹ ਤੁਹਾਨੂੰ ਮੈਂ ਥੱਲੇ ਦੇ ਦੂੰਗਾ ਤੇ ਨਾਮ ਵੀ ਮੈਂ ਮੈਂਸ਼ਨ ਕਰ ਦੂੰਗਾ ਵੀਡੀਓ ਵਿੱਚ। ਤੇ ਇਹਦੀ ਮਤਲਬ ਕਿ ਜਿਹੜੇ ਘੁੰਮਦੇ ਘੁੰਮਦੇ ਨੇ, ਇਹਨਾਂ ਦੀ ਜਿਹੜੀ ਡੋਰਮੈਟਰੀ ਦੀ ਉਹ ਹੁੰਦੀ ਆ ਆਪਣੀ ਕਿਰਾਇਆ ਕਰੂਇਆ ਹੁੰਦਾ, ਬੈੱਡ ਦੇ ਸਿਸਟਮ ਹਿਸਾਬ ਨਾਲ ਹੁੰਦਾ। ਜਿਵੇਂ ਸਿੰਗਲ ਆ ਬੰਦਾ, ਟੈਕਸ ਟੁਕਸ ਪਾ ਕੇ ਤਕਰੀਬਨ ਪੰਜ ਜਾਂ ਛੇ ਸੌ, ਸਾਢੇ ਛੇ ਸੌ ਇੱਥੇ ਕੁ ਬਣ ਜਾਂਦਾ। ਤੇ ਆਪਾਂ ਪੇ ਕੀਤਾ ਇਹਦਾ ਦੋ ਜਣਿਆਂ ਦਾ ਗਿਆਰਾਂ ਸੌ ਮੈਨੂੰ ਲੱਗਦਾ ਸੱਤਰ ਰੁਪਏ, ਤਕਰੀਬਨ ਬਾਰਾਂ ਕੁ ਸੌ ਰੁਪਈਆ। ਠੀਕ ਆ, ਤੇ ਇਕੱਲਾ ਬੰਦਾ ਵਾ ਉਹ ਵੀ ਸਹੀ ਆ, ਬਜਟ ਜਿਹਨੇ ਘੁੰਮਣਾ ਬਜਟ ਦੇ ਵਿੱਚ। ਤੇ ਅੱਜ ਆਪਣਾ ਅਗਲਾ ਪਲਾਨ ਹੈਗਾ ਦੇਖਦੇ ਆ ਮੀਂਹ ਪੈਂਦਾ ਹਜੇ, ਜਾਵਾਂਗੇ ਧਨੌਲਟੀ ਪੈਂਦਾ ਇੱਧਰ ਅੱਗੇ, ਧਨੌਲਟੀ ਜਾਵਾਂਗੇ। ਇੱਕ ਦੋ ਚੀਜ਼ਾਂ ਹੋਰ ਉੱਧਰ ਦੇਖਣ ਵਾਲੀਆਂ ਨੇ, ਪਾਰਕ ਵਗੈਰਾ ਨੇ, ਤੇ ਉਹ ਉਦੋਂ ਬਾਅਦ ਫਿਰ ਚੱਲਾਂਗੇ ਆਪਾਂ Guchu Pani ਰਹਿ ਗਿਆ ਸੀ Dehradun ਥੱਲੇ, ਉਹ ਦੇਖਾਂਗੇ ਦੁਬਾਰਾ। ਉਦੋਂ ਬਾਅਦ ਫਿਰ ਦੇਖਾਂਗੇ ਆਪਾਂ ਕੱਲ੍ਹ ਨੂੰ ਕਿੱਥੇ ਜਾਣਾ। ਤੇ ਜੁੜੇ ਰਹੋ। ਜਿਹਨੇ ਪਿਛਲੀ ਵੀਡੀਓ ਨਹੀਂ ਦੇਖੀ, ਤੁਸੀਂ ਜਾ ਕੇ ਨਾ ਆਪਣੇ ਤੇ ਚੈਨਲ ਤੇ ਦੇਖ ਸਕਦੇ ਹੋ। ਤੇ ਜਿਹਨੇ ਫੋਲੋ ਸਬਸਕ੍ਰਾਈਬ ਨਹੀਂ ਕੀਤਾ ਹਜੇ, ਉਹ ਜ਼ਰੂਰ ਕਰ ਲਿਓ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇੱਧਰ ਰਿਸੈਪਸ਼ਨ ਆ ਗਈ ਆ, ਜਦੋਂ ਐਂਟਰੈਂਸ ਵੇਲੇ ਇਹ ਰਿਸੈਪਸ਼ਨ ਆ। ਜਿਹੜੇ ਘੁੰਮਣ ਫਿਰਨ ਜਿੱਦਾਂ ਆਉਂਦੇ ਨੇ, ਉਹਨਾਂ ਵਾਸਤੇ ਲਾਈਆਂ ਹੋਈਆਂ ਨੇ ਲੋਕੇਸ਼ਨਾਂ ਵੀ ਤੁਸੀਂ ਕਿੱਥੇ ਉਹ ਕਰ ਸਕਦੇ ਹੋ। ਤੇ ਇਹ ਹੈਲਪਲਾਈਨ ਨੰਬਰ ਨੇ। ਤੇ ਇੱਧਰ ਸਿਰਹਾਣੇ ਤੇ ਮੈਨੂੰ ਲੱਗਦਾ ਅਬਰਾਹਿਮ ਲਿੰਕਨ ਹੁਣੀ ਬੈਠੇ ਨੇ। ਵਧੀਆ ਗੱਲਬਾਤ ਆ। Stop and share your travel memories, ਕਿਆ ਬਾਤ ਹੈ। ਉਹ ਕਹਿੰਦੇ ਇੱਥੇ ਰੁਕੋ ਤੇ ਆਪਦੀਆਂ ਯਾਦਾਂ ਸਾਡੇ ਨਾਲ ਸਾਂਝੀਆਂ ਕਰੋ, ਕਲਿੱਪ ਬਣਾਓ ਤੇ ਬਾਕੀ ਲੋਕਾਂ ਤੱਕ ਪਹੁੰਚਾਓ। ਇਹ ਗੱਲਬਾਤ ਆ। ਟੈਰਸ ਤੇ ਚਾਹ ਇੱਕ ਵਾਰੀ ਫੇਰ ਪੀ ਲਈ ਆਪਾਂ। ਮੌਸਮ ਹਜੇ ਉਹੋ ਜਿਹਾ ਹੀ ਆ, ਥੋੜਾ ਜਿਹਾ ਸਾਫ਼ ਹੋਇਆ ਦਿਖਣ ਲੱਗਿਆ ਸਾਹਮਣੇ। ਓਕੇ ਬਾਈ ਸਾਹਿਬ, Thank you.
बढ़िया सर, बढ़िया। कैसा रहा आपका मसूरी का टूर?
बहुत बढ़िया, बहुत बढ़िया। खाना पीना चाय सब अच्छा था।
Thank you sir, thank you.
मिलते हैं नेक्स्ट बार, हो सकता दिसंबर में।
Okay sir, ठीक है, ठीक है, मोस्ट welcome.
ਓਕੇ। ਲਓ ਜੀ, ਆਪਾਂ ਚੈੱਕ ਆਊਟ ਕਰ ਦਿੱਤਾ ਤੇ ਆਪਾਂ ਹੁਣ ਚੱਲਦੇ ਆਂ ਲੈਂਡੌਰ ਵੱਲ। ਤੇ ਇੱਥੋਂ ਦਿਖਾ ਰਿਹਾ ਮੈਨੂੰ ਲੱਗਦਾ ਛੱਤੀ ਮਿੰਟ ਦਾ ਰਾਹ, ਸਾਢੇ ਛੇ ਕਿਲੋਮੀਟਰ ਦਾ। ਸਿੱਧੀਆਂ ਚੜ੍ਹਾਈਆਂ ਨੇ, ਬਿੰਗਵਲ ਜੇ ਖਾਸੇ ਨੇ। ਚਲੋ ਚੱਲਦੇ ਹਾਂ ਆਪਾਂ ਲੈਂਡੌਰ। ਪੂਰਾ ਜ਼ੋਰ ਲੱਗ ਰਿਹਾ ਨਾ ਗੱਡੀ ਦਾ, ਬੈਕ ਨਹੀਂ ਨਾ ਹੁੰਦੀ ਹੈਗੀ ਸਿੱਧੀ। ਉਹ ਪਹਿਲੇ ਗੇਅਰ 'ਚ, ਪਹਿਲਾ ਗੇਅਰ ਤਿੰਨ ਕਿਲੋਮੀਟਰ ਪਹਿਲੇ ਤੇ ਆਏ ਆਪਾਂ, ਤਿੰਨ ਕਿਲੋਮੀਟਰ ਪਹਿਲੇ ਗੇਅਰ 'ਚ। ਫੇਰ ਇਹ ਰਾਹ ਹੈਗਾ ਜੀ ਮਸੂਰੀ ਤੋਂ ਲੈਂਡੌਰ ਆਉਂਦਾ। ਲੈਂਡੌਰ ਨੂੰ ਜਾਂਦੇ ਹਾਂ ਜਦੋਂ ਆਪਾਂ, ਤੇ ਲੈਂਡੌਰ ਬਾਜ਼ਾਰ ਪਿੱਛੇ ਰਹਿ ਗਿਆ, ਉੱਪਰ ਹੈਗਾ ਚਰਚ ਵਗੈਰਾ, ਕੈਫੇ ਵਗੈਰਾ, ਬਹੁਤ ਕੁਛ ਆ ਦੇਖਣ ਨੂੰ, ਆਪਾਂ ਤੁਹਾਨੂੰ ਜਾ ਕੇ ਦਿਖਾਉਂਦੇ ਆ। ਚਲੋ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਹੀ ਆ, ਦਿਖਦਾ ਹੀ ਨਹੀਂ ਕੁਛ। ਸਿੱਧੀ ਖੱਡ, ਸਿੱਧੀ ਜਮੇ। ਆਪਾਂ ਲੈਂਡੌਰ ਪਹੁੰਚ ਗਏ, ਬਾਈਕ ਲਾਤੀ ਇੱਧਰ, ਪੰਜਾਹ ਰੁਪਏ ਪਰਚੀ ਆ। ਤੇ ਇੱਧਰ ਆ ਲਾਲ ਟਿੱਬਾ ਅੱਗੇ ਸੱਤ ਸੌ ਮੀਟਰ, ਤੇ ਪਿੱਛੇ ਰਹਿ ਗਈ ਇੱਧਰ ਚਰਚ। ਚਰਚ ਆ ਤੇ ਮਾਲ ਰੋਡ, ਕੈਫੇ ਕੂਫੇ, ਪੂਰਾ ਬਾਹਰ ਵਾਲਾ ਮਾਹੌਲ ਆ। ਠੰਡ ਹੈਗੀ ਆ, ਰਾਤ ਸੀਗੀ, ਰਾਤ ਦੰਦ ਜੁੜਦੇ ਸੀ ਰਾਤ ਤਾਂ, ਹਨਾ। ਹਾਂ, ਪਰੌਂਠਾ ਵੀ ਮਿਲ ਜੂਗਾ।
ਭੀੜ ਭੜੱਕਾ ਕਾਫੀ ਆ ਜੀ। ਲਓ ਜੀ, ਆਪਾਂ ਪਹੁੰਚ ਗਏ ਲੈਂਡੌਰ। ਤੇ ਇੱਧਰ ਪਾਰਕ ਵਗੈਰਾ ਨੇ ਤੇ ਇੱਧਰ ਆ ਮੈਨੂੰ ਲੱਗਦਾ ਚਰਚ ਇੱਧਰ ਆ। ਤੇ ਇੱਧਰ ਆ ਗਈ ਚਰਚ ਬਈ। ਇਹ ਚਰਚ ਆ ਲੈਂਡੌਰ ਦੀ, ਤੁਹਾਨੂੰ ਅੰਦਰੋਂ ਦਿਖਾਉਂਦੇ ਆ। ਗੱਡੀ ਤੇ ਗੱਡੀ ਆ ਰਹੀ ਆ। ਤੇ ਇੱਧਰ ਆਹ ਕੈਫੇ ਕੂਫੇ ਬਹੁਤ ਸੋਹਣੇ ਬਣੇ ਨੇ, ਜਾਣੀ ਦੀ ਪੈਸਾ ਵਸੂਲ ਆ। ਪੰਜਾਹ ਰੁਪਈਏ ਜੇ ਤੁਹਾਡੀ ਪਰਚੀ ਲੱਗਦੀ ਆ ਨਾ, ਬਾਈਕ ਤੇ ਆਉਂਦੇ ਹੋ, ਪੂਰੀ ਗੱਲਬਾਤ ਆ। ਬਾਅਦ ਚ ਆਪਾਂ ਉੱਧਰ ਚੱਲਦੇ ਆ। ਇੱਕ ਵਾਰੀ ਐਂ ਭੁਲੇਖਾ ਪੈਂਦਾ ਵੀ ਆਪਾਂ ਇੰਡੀਆ ਵਿੱਚ ਹੀ ਆ, ਇਹੋ ਜਿਹੀ ਗੱਲਬਾਤ ਆ। ਤੇ ਇਹ ਚਰਚ ਆ ਤੇ ਆ ਬੈਠਾ ਦਰਵੇਸ਼ ਵਿਚਾਰਾ, ਫੋਟੋ ਖਿੱਚ ਰਹੇ ਨੇ ਵਿਚਾਰੇ ਉਹਦੀਆਂ। ਕਿੰਨਾ ਕਿਊਟ ਆ, ਦਿਖਦਾ ਹੀ ਨਹੀਂ ਹੈਗਾ, ਜਮੇ ਨਹੀਂ ਦਿਖਦਾ ਆਲੇ ਦੁਆਲੇ ਤਾਂ। ਆਜੋ ਜੀ ਇੱਧਰ, ਆਪਾਂ ਦੇਖ ਲਈਏ ਹੁਣ। ਤੁਹਾਨੂੰ ਦਿਖਾਉਂਦੇ, ਅੰਦਰ ਜਾਣ ਦੇਣਗੇ। ਸ਼ੂਜ਼ ਬਾਹਰੇ, ਉਹ ਸ਼ੂਜ਼ ਲੈ ਕੇ ਵੜ ਗਏ, ਸ਼ੂਜ਼ ਬਾਹਰੇ ਲਾਉਣੇ ਪੈਂਦੇ ਨੇ। ਤੇ ਇਹ ਦਰਖਤ ਤੁਸੀਂ ਅਕਸਰ ਦੇਖੇ ਹੀ ਹੋਣਗੇ ਪਹਾੜਾਂ 'ਚ। ਲੈ ਵੀ ਇਹਨੂੰ ਨੀਂਦ ਆ ਗਈ। ਆਪਾਂ ਚੱਲਦੇ ਹਾਂ ਅੰਦਰ, ਸ਼ੂਜ਼ ਲਾਈਏ। ਅੰਦਰ ਵੀਡੀਓ ਬਣਾਉਣ ਨਹੀਂ ਦਿੰਦੇ ਹੈਗੇ, ਤੇ ਤਾਂ ਕਰਕੇ ਆਪਾਂ ਇੱਥੋਂ ਬਾਹਰੇ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਇਹ ਜਿਹੜੀ ਚਰਚ ਆ ਅਠਾਰਾਂ ਸੌ ਪੰਜਾਹ ਦੀ ਬਣੀ ਹੋਈ ਆ, ਪੁਰਾਣੀ ਬ੍ਰਿਟਿਸ਼ ਟਾਈਮ ਵੇਲੇ, ਸੇਂਟ ਪੌਲ ਚਰਚ। ਅੰਦਰੋਂ ਜਿਹੜਾ ਆਰਕੀਟੈਕਚਰ ਆ ਬਹੁਤ ਜ਼ਬਰਦਸਤ ਆ, ਬਹੁਤ ਘੈਂਟ ਗੱਲਬਾਤ ਆ। ਅੰਦਰ ਬੈਠੇ ਪੰਜ ਦਸ ਮਿੰਟ। ਇੱਕ ਵਾਰੀ ਜਦ ਤੁਸੀਂ ਲੈਂਡੌਰ ਆਉਂਦੇ ਹੋ ਨਾ, ਸੌਰੀ ਮਸੂਰੀ ਆਉਂਦੇ ਹੋ, ਮੈਨੂੰ ਕਈ ਵਾਰੀ ਪਹਿਲਾਂ ਮੈਂ ਦਸ ਵਾਰ ਆਇਆ ਮਸੂਰੀ ਤੇ ਉੱਥੋਂ ਹੀ ਮੁੜ ਜਾਈਦਾ ਸੀਗਾ। ਤੇ ਇਹ ਸਿਰਫ ਪੰਜ ਤੋਂ ਛੇ ਕਿਲੋਮੀਟਰ ਅੱਗੇ ਇਹ ਜਗ੍ਹਾ ਚਰਚ ਆ ਜਿਹੜੀ, ਇਹਦੋਂ ਅੱਗੇ ਲਾਲ ਟਿੱਬਾ ਤੇ ਲੈਂਡੌਰ ਦਾ ਬਾਜ਼ਾਰ ਆਊ ਪਹਿਲਾਂ, ਤੇ ਦੋ ਢਾਈ ਕਿਲੋਮੀਟਰ ਅੱਗੇ ਆ ਇਹ। ਕੈਫੇ ਕੂਫੇ ਇੱਥੇ ਪੂਰੇ ਐਂ ਗੱਲਬਾਤ ਆ ਪੂਰੀ। ਕੋਈ ਬਾਹਰੋਂ ਮੈਨੂੰ ਲੱਗਦਾ ਟੀਮ ਆਈ ਹੋਈ ਆ ਕੋਈ, ਇਹ ਗਾਈਡ ਆ, ਗਾਈਡ ਸਾਹਿਬ ਸਮਝਾ ਰਹੇ ਨੇ ਇਹਨਾਂ ਨੂੰ, ਇੱਥੋਂ ਦੀ ਹਿਸਟਰੀ ਦੱਸ ਰਹੇ ਨੇ। ਇਹ ਗਰੁੱਪਾਂ 'ਚ ਆਉਂਦੇ ਨੇ ਇੱਥੇ ਟੂਰ। ਤੇ ਆ ਆਪਣੀ ਬਾਈ ਪ੍ਰੋਫੈਸ਼ਨਲ ਆ ਵੀ। ਅਹ ਮੈਨੂੰ ਇੱਕ ਗੱਲ ਨਹੀਂ ਸਮਝ ਆ ਰਹੀ, ਅਹ ਤਕਰੀਬਨ ਦੇਖ ਲਓ ਅਠਾਰਾਂ ਸੌ ਪੰਜਾਹ, ਉੱਨੀ ਸੌ ਪੰਜਾਹ, ਸੌ ਤਕਰੀਬਨ ਮੈਨੂੰ ਲੱਗਦਾ ਇੱਕ ਸੌ ਪਝੱਤਰ ਸਾਲ ਹੋ ਗਏ। ਤੇ ਆਰਕੀਟੈਕਚਰ ਉਹ ਕਹਿੰਦੇ ਕੁਛ ਨਹੀਂ ਛੇੜਿਆ ਹੈਗਾ। ਦੇਖ ਲਾ ਆ ਪੱਥਰ ਪੁੱਥਰ ਅੰਦਰ ਜਿਹੜਾ ਲੱਕੜ ਲੁੱਕੜ ਦਾ ਸਿਸਟਮ ਆ ਸਾਰਾ ਪੁਰਾਣਾ ਹੀ ਆ। ਕਮਾਲ ਦੀ ਗੱਲ ਆ, ਤੇ ਕਿੰਨੀ ਮਜ਼ਬੂਤ ਬਣੀ ਹੋਊ ਨਾ।
ਕੇਰਲਾ, ਗੋਆ, ਸਾਊਥ ਵੱਲੋਂ ਉੱਧਰੋਂ ਬਹੁਤ ਟੂਰਿਸਟ ਆਏ ਹੋਏ ਨੇ। ਚਲੋ ਆਪਾਂ ਹੁਣ ਉੱਧਰ ਹੀ ਜਾਣਾ ਵਾ, ਉੱਧਰ ਚੱਲਦੇ ਹਾਂ ਆਪਾਂ, ਕੁਛ ਹੋਰ ਦੇਖਦੇ ਹਾਂ, ਫਿਰ ਚੱਲਦੇ ਹਾਂ ਲਾਲ ਟਿੱਬਾ। ਆਪਾਂ ਸਵੀਨੀਅਰ ਜਿਹੇ ਲਏ ਨੇ ਇੱਥੋਂ, ਇਹ ਲੈਂਡੌਰ ਦਾ ਤੇ ਦੂਜਾ ਹੈਗਾ ਮਸੂਰੀ, ਆਈ ਲਵ ਮਸੂਰੀ। ਆ ਮਾਲ ਰੋਡ ਤੇ ਜਿੱਥੇ ਕੈਫੇ ਕੂਫੇ ਬਣੇ ਹੋਏ ਨੇ, ਲੈਂਡੌਰ ਪਰੌਂਠਾ ਲਿਆ ਤੇ ਰੇਟ ਹੈਗਾ ਸੌ ਰੁਪਈਆ ਆਲੂ ਪਿਆਜ਼ ਦਾ ਪਰੌਂਠਾ, ਤੇ ਆਹ ਦਹੀਂ ਆ ਸੱਠ ਰੁਪਈਏ ਦਾ। ਇਹ ਕੌਲੀ ਮੈਨੂੰ ਲੱਗਦਾ ਅੱਧੀ ਵੀ ਨਹੀਂ ਹੈਗੀ ਹੈ ਨਾ। ਚਲੋ ਕੋਈ ਨਾ, ਹੁਣ ਖਾਣਾ ਤਾਂ ਹੈਗਾ ਹੀ ਆ। ਤੇ ਲੈਂਡੌਰ ਦਾ ਇੰਨਾ ਕੁ ਮਾਲ ਰੋਡ ਆ, ਇੱਥੋਂ ਥੋੜ੍ਹੇ ਜਿਹੇ ਕੈਫੇ ਨੇ ਤੇ ਇੱਕ ਦੋ ਕੈਫੇ ਇੱਧਰ ਨੇ। ਆਹ ਸੀਨ ਬੜਾ ਸੋਹਣਾ ਵਾ, ਦੇਖੋ ਦੋ ਦਰਖਤ, ਦੋ ਦਰਖਤਾਂ ਦੇ ਵਿੱਚ ਇੱਕ ਆ ਵਿਚਾਲੇ ਦਰਖਤ। ਇੱਥੇ ਆ ਦਰਖਤ ਥੱਲੇ ਕੁਛ ਸਪੈਸ਼ਲ ਲੱਗਦਾ ਮੈਨੂੰ, ਇਹ ਸਾਰੇ ਫੋਟੋਆਂ ਕਰਾ ਰਹੇ ਨੇ। ਆਪਾਂ ਪੁੱਛਦੇ ਹਾਂ ਕਿਸੇ ਨੂੰ। ਬਹੁਤ ਸੋਹਣਾ ਮਾਹੌਲ ਆ ਇੱਧਰ, ਮੈਨੂੰ ਲੱਗਦਾ ਵੀ ਕੈਫੇ ਬਣੇ ਹੋਏ ਨੇ ਦੇਖਣ ਨੂੰ। ਹੋਰ ਇੱਥੇ ਲਾਲ ਟਿੱਬਾ ਅੱਗੇ ਦੇਖਦੇ ਹਾਂ ਕੀ ਆ ਲਾਲ ਟਿੱਬੇ ਦੇ ਵਿੱਚ। ਇੱਦਾਂ ਇੱਥੇ ਐਸ ਬੀ ਆਈ ਦਾ ਮੈਨੂੰ ਲੱਗਦਾ ਬੈਂਕ ਵੀ ਹੈਗਾ ਛੋਟਾ ਜਿਹਾ, ਏ ਟੀ ਐਮ ਵੀ ਹੋਊਗਾ। ਤੇ ਆ ਭਾਜੀ ਹੁਣੀ ਫਿਰਦੇ ਨੇ ਉੱਪਰ। ਪਰੌਂਠੇ ਖਾਧੇ ਉਹ ਭਾਈ ਕਹਿੰਦੇ ਬਾਹਰ ਨਾ ਬਹਿ ਕੇ ਖਾਓ, ਤੁਸੀਂ ਆਪ ਜ਼ਿੰਮੇਵਾਰ ਹੋਵੋਗੇ ਜੇ ਪਰੌਂਠਾ ਚੱਕ ਕੇ ਲੈ ਗਏ। ਲੈ ਬਹੁਤ ਘੈਂਟ। ਆਪਣੇ ਸਫ਼ਰ 'ਚ ਥੋੜ੍ਹਾ ਚੇਂਜ ਆਇਆ, ਆਪਾਂ ਜਾਣਾ ਸੀਗਾ ਲਾਲ ਟਿੱਬਾ ਜਿੱਥੇ ਆਪਣੀ ਬਾਈਕ ਖੜ੍ਹੀ ਆ, ਤੇ ਹੁਣ ਆਪਾਂ ਨਹੀਂ ਜਾ ਰਹੇ ਕਿਉਂਕਿ ਕਣੀਆਂ ਪਈ ਜਾਂਦੀਆਂ ਨੇ, ਆਪਾਂ ਨੂੰ ਰਸਤੇ 'ਚ ਫਿਰ ਔਖਾ ਹੋਣਾ। ਆਪਾਂ ਜਿਹੜਾ Guchu Pani ਛੱਡਿਆ ਸੀ Dehradun, ਉਹ ਨਹੀਂ ਦੇਖਿਆ ਜਾਣਾ। ਸਟੇ ਆਪਾਂ ਉੱਥੇ ਕਰਾਂਗੇ, ਉਹ ਕਦੇ ਫੇਰ ਦੇਖ ਲਾਂਗੇ, ਫੇਰ ਕਦੇ ਆਪਾਂ ਸਟੇ ਕਰ ਲਾਂਗੇ ਹੈ ਨਾ ਇੱਥੇ। ਤੇ ਹੁਣ ਆਪਾਂ ਚੱਲਦੇ ਹਾਂ, ਰਸਤੇ ਦਾ ਤੁਹਾਨੂੰ ਖੂਬਸੂਰਤ ਸਫ਼ਰ ਦਿਖਾਉਂਦੇ ਹਾਂ, ਬਣੇ ਰਹੋ ਤੁਸੀਂ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਜਿਹਨੇ ਫੋਲੋ ਜਾਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਿਓ। Mussoorie, I love Mussoorie lake view restaurant and cafe. Mussoorie ਤੋਂ ਜਦੋਂ ਆਉਂਦੇ ਆ ਨਾ ਆਪਾਂ ਸੱਤ ਅੱਠ ਕਿਲੋਮੀਟਰ ਥੱਲੇ ਨੂੰ, ਤੇ ਇੱਥੇ ਕਾ ਝਰਨਾ ਜਿਹਾ ਵਗਦਾ ਇੱਕ ਉਹ ਸਾਹਮਣੇ ਉਹਦੇ, ਤੇ ਇੱਧਰ ਇੱਕ ਲੇਕ ਆ ਮਸੂਰੀ ਝੀਲ ਪ੍ਰਵੇਸ਼ ਦੁਆਰ। ਇਹਦੀ ਟਿਕਟ ਮੈਨੂੰ ਲੱਗਦਾ ਉੱਥੇ ਮਿਲਦੀ ਆ। ਆਪਾਂ ਥੱਲੇ ਤਾਂ ਨਹੀਂ ਜਾਂਦੇ, ਪਰ ਟਿਕਟ ਇਹਦੀ ਮੈਨੂੰ ਲੱਗਦਾ ਆਪਾਂ ਉਹ ਸਾਹਮਣੇ ਤੀਹ ਰੁਪਈਏ ਐਂਟਰੀ ਫੀਸ, ਤੀਹ ਰੁਪਈਏ।
ਬੱਚਾ ਹੋਵੇ ਚਾਹੇ ਕੋਈ ਵੱਡਾ, ਤੀਹ ਰੁਪਈਏ ਲੈਂਦੇ ਨੇ। ਮਸੂਰੀ ਝੀਲ ਪ੍ਰਵੇਸ਼ ਸ਼ੁਲਕ ਤੀਹ ਰੁਪਏ ਪ੍ਰਤੀ ਵਿਅਕਤੀ, ਐਂਟਰੀ ਚਾਰਜ ਸਭੀ ਕਰੋਂ ਸਹਿਤ। ਤਿੰਨ ਬੱਚੇ, ਤਿੰਨ ਸਾਲ ਤੋਂ ਉੱਤੇ ਜਿਹੜਾ ਜਵਾਕ ਆ ਉਹਦੀ ਟਿਕਟ ਲੱਗੂਗੀ ਬਈ। ਤੇ ਥੱਲੇ ਬਣੀ ਹੋਈ ਆ ਲੇਕ, ਤੁਸੀਂ ਥੱਲੇ ਇੰਜੋਏ ਕਰ ਸਕਦੇ ਹੋ ਜਾ ਕੇ। ਇੱਥੇ ਕਾਊਂਟਰ ਆ ਤੇ ਇੱਧਰ lake view restaurant and cafe ਆ। ਇੱਧਰ ਥੱਲੇ ਲੇਕ ਆ, ਆਪਾਂ ਇੱਥੋਂ ਦਿਖਾ ਦਿੰਦੇ ਹਾਂ ਤੁਹਾਨੂੰ। ਤੇ ਉਹ ਸਾਹਮਣੇ ਆਹ ਦੇਖ ਰਹੀ ਆ, ਉੱਥੇ ਬੋਟਿੰਗ ਵਗੈਰਾ ਹੁੰਦੀ ਹੈ। ਮਸੂਰੀ ਝੀਲ ਫੋਟੋ ਸਰਵਿਸ। ਝਰਨੇ ਝੁਰਨੇ ਕਾਫੀ ਵਗਦੇ ਨੇ, ਵਧੀਆ ਵਾ ਬੱਚਿਆਂ ਵਾਸਤੇ। ਫੈਮਿਲੀ ਜੇ ਆਉਂਦੀ ਹੈ ਨਾ, ਤੁਸੀਂ ਇੱਥੇ ਜ਼ਰੂਰ ਰੁਕ ਸਕਦੇ ਹੋ। ਜ਼ਿਆਦਾ ਨਹੀਂ ਕੋਈ ਤੀਹ ਕੁ ਰੁਪਏ ਟਿਕਟ ਆ, ਨੀਚੇ ਜਾ ਸਕਦੇ ਹੋ। ਪਾਰਕ ਪੂਰਕ ਬਣੇ ਹੋਏ ਨੇ। ਚਲੋ ਆਪਾਂ ਚੱਲਦੇ ਹਾਂ, ਆਪਾਂ ਇੱਥੇ ਹੁਣ ਰੁਕਣਾ ਨਹੀਂ, ਆਪਾਂ ਹੁਣ ਜਾਣਾ ਗੁੱਚੂ ਪਾਣੀ। ਤੇ ਆਹ ਦੇਖੋ ਦੇਹਰਾਦੂਨ ਦਾ ਝਾਕਾ, ਵਿਊ ਪੁਆਇੰਟ ਆ, ਕਿਆ ਗੱਲਬਾਤ ਆ। ਆਹ ਰਹਿ ਗਿਆ ਦੇਹਰਾਦੂਨ, ਇਹ ਆਹ ਪਿਆ ਦੇਹਰਾਦੂਨ ਸਾਰਾ। ਆਪਾਂ ਪਹੁੰਚ ਚੁੱਕੇ ਹਾਂ ਇਸ ਟਾਈਮ ਗੁੱਚੂ ਪਾਣੀ। ਪਾਰਕਿੰਗ ਜ਼ਿਆਦਾਤਰ ਨਾ ਖਾਲੀ ਹੋ ਪਈ ਆ, ਉਹਦਾ ਕਾਰਨ ਹੈਗਾ ਵਾ ਪਾਣੀ ਦਾ ਜ਼ਿਆਦਾ ਹੋਣਾ। ਪਾਣੀ ਬਹੁਤ ਜ਼ਿਆਦਾ ਵਾ ਕਹਿੰਦੇ ਨਾ, ਇਹਨਾਂ ਨੇ ਕੋਈ ਐਡਵਾਈਜ਼ਰੀ ਲਾਈ ਹੈ ਇੱਥੇ ਲਿਖ ਕੇ। ਇੱਕ ਮਿੰਟ ਚੁੱਪ ਕਰ ਜਾ। ਸੱਠ ਰੁਪਏ ਟਿਕਟ ਆ ਇਹਦੀ ਪਾਰਕਿੰਗ ਦੀ ਬਾਈਕ ਦੀ, ਤੇ ਇਹਨਾਂ ਦੀ ਮੈਨੂੰ ਲੱਗਦਾ ਸੌ ਰੁਪਈਆ ਵਾ ਕਾਰ ਦੀ। ਅੱਗੇ ਦੇਖਦੇ ਆ ਕਿੰਨਾ ਕੁ ਪਾਣੀ ਹੈ। ਜੇ ਪਾਣੀ ਜ਼ਿਆਦਾ ਵਾ ਫਿਰ ਇਹਨਾਂ ਨੂੰ ਐਡਵਾਈਜ਼ਰੀ ਜਾਰੀ ਲਾਉਣੀ ਚਾਹੀਦੀ ਆ, ਜਦ ਕਿ ਇਹ ਵਾਧੂ ਪੈਸਾ ਫਿਰ ਕਮਾ ਰਹੇ ਨੇ। ਜਦ ਤੁਹਾਨੂੰ ਪਤਾ ਵੀ ਪਾਣੀ ਜ਼ਿਆਦਾ ਵਾ ਤਾਂ ਤੁਸੀਂ ਇਹ ਬੰਦ ਕਰ ਸਕਦੇ ਹੋ। ਵੀਹ ਰੁਪਏ ਰੈਂਟ।
हाँ जी।
ਤੇ ਆ ਚੱਪਲਾਂ ਮਿਲਦੀਆਂ ਨੇ ਗੁੱਚੂ ਪਾਣੀ ਕਿਸੇ ਨੇ ਆਉਣਾ ਤੇ ਵੀਹ ਕੁ ਰੁਪਏ ਦੀਆਂ ਮਿਲ ਜਾਂਦੀਆਂ ਨੇ ਇੱਥੋਂ।
हाँ जी।
ਤੁਸੀਂ ਅੰਦਰ ਪਾਣੀ ਜ਼ਿਆਦਾ ਹੋ ਗਿਆ ਨਾ, ਪਾਣੀ ਮੇ ਚੱਲਣਾ ਹੋਤਾ ਹੈ ਨਾ।
हाँ, इस समय पानी में चलना पड़ेगा। छह सौ मीटर की गुफा, यहाँ से छह सौ मीटर चलना पड़ता है एंट्री गेट से।
ठीक है, ठीक है, ठीक है, ओके। अभी पानी ज़्यादा है ना बोल रहे हैं।
अभी पानी का फ्लो ज़्यादा है, बरसात में ज़्यादा रहेगा।
टिकट कितनी है भैया यहाँ?
टिकट भैया थर्टी फाइव की है।
थर्टी फाइव टिकट है। चलो देखते हैं, अभी जे ज़रूरत पड़ी तो ज़रूर लेके जाएंगे अभी।
बिल्कुल सर।
Thank you.
ਤੇ ਆ ਗਿਆ ਗੁੱਚੂ ਪਾਣੀ ਦਾ ਮੇਨ ਐਂਟਰੈਂਸ ਗੇਟ ਆ ਤੇ ਇੱਧਰ ਮਿਲਦੀ ਆ ਟਿਕਟ। ਟਿਕਟ ਕਾਊਂਟਰ ਹੈਗਾ ਦੇ ਪੈਂਤੀ ਰੁਪਏ। ਜਿਹੜੀ ਕੇਵ ਸਟਾਰਟ ਹੁੰਦੀ ਆ, ਉਹ ਸਾਹਮਣੇ ਬਿਲਕੁਲ ਦੇਖ ਰਹੇ ਹੋ, ਉੱਥੋਂ ਹੁੰਦੀ ਆ।
ਇੱਧਰ ਆ ਜਵਾਕਾਂ ਜਵੋਕਾਂ ਦੇ ਝੂਟੇ ਝਾਟੇ ਲੱਗੇ ਹੋਏ ਨੇ, ਖਾਣ ਪੀਣ ਨੂੰ ਇੱਥੇ ਕਨਫੈਕਸ਼ਰੀਆਂ ਵਗੈਰਾ, ਮੈਗੀ ਪੁਆਇੰਟ।
ਤੇ ਜਿਹੜੇ ਆ ਬਾਹਰ ਨਹਾ ਰਹੇ ਨੇ, ਉਹ ਸਾਹਮਣੇ ਕੇਵ ਆ।
ਪੰਜ ਤੋਂ ਮੈਨੂੰ ਲੱਗਦਾ ਚਾਰ ਤੋਂ ਪੰਜ ਸੌ ਮੀਟਰ ਦਾ ਰਾਹ ਵਾ ਬਣਿਆ ਆ। ਸਾਹਮਣੇ ਮੈਂ ਜ਼ੂਮ ਕੀਤਾ ਵਾ, ਇਹਦੇ ਵਿੱਚ ਦੀ ਨਾ ਪਾਣੀ ਵਗ ਰਿਹਾ, ਤੁਸੀਂ ਤੁਰ ਕੇ ਜਾਣਾ ਵਾ, ਅੱਗੇ ਜਾ ਕੇ ਝਰਨਾ ਆਉਂਦਾ ਵਾ। ਉਹ ਕਹਿੰਦੇ ਹੁਣ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਵਾ। ਜਿਹੜੀਆਂ ਤੁਹਾਨੂੰ ਚੱਪਲਾਂ ਦਿਖਾਈਆਂ ਸੀ ਉਹ ਇੱਥੇ ਕੰਮ ਆਉਂਦੀਆਂ ਨੇ। ਇਹ ਦੋ ਉੱਪਰ ਦੋ ਪਹਾੜੀਆਂ ਨੇ ਜੁੜੀਆਂ ਹੋਈਆਂ ਨੇ ਅਤੇ ਇੱਦਾਂ ਦੀ ਗੱਲਬਾਤ ਆ। ਫਿਰ ਕਈ ਜਿਹੜੇ ਨੇ ਟੂਰਿਸਟ ਨੇ ਘੁੰਮਣ ਆਉਂਦੇ ਨੇ, ਉਹ ਬਾਹਰੇ ਨਹਾਈ ਜਾਂਦੇ ਨੇ ਫਿਰ ਇੱਥੇ ਅਤੇ ਆਪਦਾ ਇੰਜੋਏ ਕਰੀ ਜਾਂਦੇ ਨੇ। ਅਤੇ ਭੀੜ ਥੋੜ੍ਹੀ ਜਿਹੀ ਮੈਨੂੰ ਲੱਗਦਾ ਜ਼ਿਆਦਾ ਵਾ, ਛੁੱਟੀਆਂ ਖਤਮ ਹੋ ਕੇ ਹਟੀਆਂ ਨੇ, ਪਰ ਫਿਰ ਵੀ ਜਿਹੜੇ ਟੂਰਿਸਟ ਨੇ ਉਹਨਾਂ ਦਾ ਆਉਣ ਜਾਣ ਇੱਥੇ ਜ਼ਿਆਦਾ ਲੱਗਿਆ ਹੋਇਆ ਵਾ ਅਤੇ ਆਪਣੀ ਲੋਕ ਮਸਤੀ ਕਰ ਰਹੇ ਨੇ ਇੱਥੇ ਪੂਰੀ। ਇੱਥੇ ਡਰੋਨ ਰਾਹੀਂ ਨਾ ਸ਼ੂਟ ਲਿਆ ਜਾਂਦਾ ਵਾ ਅਤੇ ਇੱਥੇ ਜਿਹੜੀ ਗੱਲਬਾਤ ਤੁਹਾਨੂੰ ਮੈਂ ਦਿਖਾਉਣਾ ਦੇ ਕੈਮਰੇ 'ਚ ਇੱਧਰ ਆਹ ਕੈਮਰਾ ਇੱਦਾਂ ਨਾ ਇਹ ਉਹਦੇ ਜਿੱਦਾਂ ਚੱਲ ਰਿਹਾ ਸ਼ੂਟ ਚੱਲ ਰਿਹਾ ਵਾ ਦੋ ਜਾਣਿਆਂ ਦਾ। ਅਤੇ ਜੇ ਤੁਸੀਂ ਕਪਲ ਹੋ ਜਾਂ ਸਿੰਗਲ ਹੋ ਤਾਂ ਉਹਦਾ ਲੈਂਦੇ ਨੇ ਮੈਨੂੰ ਲੱਗਦਾ ਸਾਢੇ ਕੁ ਤਿੰਨ ਸੌ ਰੁਪਈਆ ਇਹ। ਜੇ ਤੁਹਾਡੀ ਇਹ ਫੈਮਿਲੀ ਆ ਪੂਰੀ, ਇੱਕ ਤੋਂ ਸੌਰੀ ਦੋ ਤੋਂ ਜ਼ਿਆਦਾ ਜਾਣੇ ਹੋ ਤਾਂ ਲੈਂਦੇ ਨੇ ਪੰਜ ਸੌ ਰੁਪਈਆ ਇਹ।
ਗੁੱਚੂ ਪਾਣੀ ਤੋਂ ਆਪਾਂ ਉੱਥੋਂ ਆ ਗਏ ਸੀਗੇ। ਆ ਸਾਹਮਣੇ ਜਿਵੇਂ ਇੱਕ ਸਿਨਰੀ ਹੁੰਦੇ ਸੀ ਆਪਾਂ ਬਣਾਉਂਦੇ ਨਾ ਪਹਿਲਾਂ, ਬਹੁਤ ਹੀ ਸੋਹਣੀ ਆ ਪਹਾੜੀਆਂ ਸੀਗੀਆਂ, ਆਪਾਂ ਤਿੱਖੀਆਂ ਤਿੱਖੀਆਂ ਪੇਂਟਿੰਗ ਨਾਲ ਬਣਾਉਂਦੇ ਹੁੰਦੇ ਸੀ, ਉਹੋ ਜਿਹੀ ਗੱਲਬਾਤ ਆ। ਸੜਕ ਵੀ ਬਹੁਤ ਸ਼ਾਨਦਾਰ ਆ।
ਸਤਿ ਖਾਲਸਾ ਜੀ ਕਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਹਵਨ ਕਾ ਸਦਕਾ।
ਹਾਂਜੀ, ਆਪਾਂ ਫਿਰ ਗੁੱਚੂ ਪਾਣੀ ਤੋਂ ਬਾਅਦ ਸਿੱਧਾ ਨਾ ਦੇਹਰਾਦੂਨ ਆਲੇ ਦੁਆਲੇ ਉੱਥੇ ਕੋਈ ਰਿਹਾਇਸ਼ ਕੀਤੀ, ਆਪਾਂ ਨਾ ਪਾਉਂਟਾ ਸਾਹਿਬ ਆ ਗਏ ਸੀਗੇ। ਪਾਉਂਟਾ ਸਾਹਿਬ ਚਲੋ ਇੱਥੇ ਆਪਾਂ ਨੂੰ ਰੂਮ ਮਿਲ ਗਿਆ ਫ੍ਰੀ ਪੇਟ ਵਾਲਾ, ਉੱਦਾਂ ਏ ਸੀ ਵਾਲੇ ਵੀ ਸੀਗੇ। ਮੈਂ ਕਿਹਾ ਚਲੋ ਹੁਣ ਤਾਂ ਠੰਡਾ ਜਿਹਾ ਹੀ ਮੌਸਮ, ਅਤੇ ਇੱਧਰ ਆਪਾਂ ਨੂੰ ਰੂਮ ਮਿਲਿਆ, ਮੈਂ ਦਿਖਾ ਦਿੰਦਾ। ਰਿਹਾਇਸ਼ ਦਾ ਜਿਹੜਾ ਨਾ ਬਹੁਤ ਵਧੀਆ ਪ੍ਰਬੰਧ ਆ ਇੱਥੇ, ਅਤੇ ਉਹ ਸਾਹਮਣੇ ਆਪਣਾ ਰੂਮ ਆ। ਅਤੇ ਹੁਣ ਮਾੜਾ ਜਿਹਾ ਆਪਾਂ ਇਹਦੀ ਓ ਟੀ ਜੀ ਖੋ ਗਈ ਸੀ ਮੇਰੇ ਮਾਈਕਸ ਦੀ, ਉਹ ਪਤਾ ਨਹੀਂ ਕਿੱਥੇ ਡਿੱਗ ਪਈ, ਅਤੇ ਆਪਾਂ ਹੁਣ ਲੈਣ ਚੱਲੇ ਆ। ਚੈੱਕ ਆਹ ਕਮਰਾ ਮਿਲਿਆ ਆਪਾਂ ਨੂੰ, ਵਧੀਆ ਸੋਹਣਾ ਵਾ, ਤਿੰਨ ਚਾਰ ਜਾਣੇ ਵੀ ਐਡਜਸਟ ਹੋ ਸਕਦੇ ਨੇ। ਅਤੇ ਇੱਧਰ ਰੱਖਤਾ ਸਮਾਨ, ਵਧੀਆ ਵਾ, ਸਾਫ ਸੁਥਰਾ ਕਮਰਾ। ਵਾਸ਼ਰੂਮ ਬਾਹਰ ਨੇ, ਅਟੈਚ ਨਹੀਂ ਹੈਗੇ। ਵਧੀਆ, ਸਵੇਰੇ ਬਸ ਇੱਥੋਂ ਆਪਾਂ ਨੌ ਕੁ ਵਜੇ ਨਿਕਲ ਜਾਣਾ। ਤੇ ਅੱਜ ਦੇ ਵਲੌਗ ਦੀ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤੀ, ਤੇ ਕੱਲ੍ਹ ਨੂੰ ਆਪਾਂ ਇੱਥੋਂ ਜਾਵਾਂਗੇ ਭੰਗਾਣੀ ਸਾਹਿਬ, ਗੁਰਦੁਆਰਾ ਭੰਗਾਣੀ ਸਾਹਿਬ, ਜਿਹੜਾ ਭੰਗਾਣੀ ਦਾ ਯੁੱਧ ਹੋਇਆ ਸੀ, ਤੁਹਾਨੂੰ ਮੈਂ ਪਹਿਲੇ ਪਿਛਲੀ ਵੀਡੀਓ 'ਚ ਦੱਸਿਆ ਸੀ, ਉੱਥੇ ਜਾਵਾਂਗੇ। ਤਕਰੀਬਨ ਇੱਥੋਂ ਵੀਹ ਕੁ ਕਿਲੋਮੀਟਰ ਆ। ਆਪਾਂ ਉੱਥੇ ਤੁਹਾਨੂੰ ਦਰਸ਼ਨ ਮੇਲਾ ਕਰਾਵਾਂਗੇ, ਕਰਵਾ ਕੇ ਉਸ ਤੋਂ ਬਾਅਦ ਆਪਾਂ ਸਿੱਧਾ ਫਿਰ ਨਾਹਨ ਬਾਇਆ ਹੁੰਦੇ ਹੋਏ ਕਾਲਾ ਅੰਬ, ਅੰਬਾਲਾ ਤੇ ਲੁਧਿਆਣੇ ਪਹੁੰਚਾਂਗੇ। ਅਗਲੀ ਵੀਡੀਓ ਲੈ ਕੇ ਆਵਾਂਗੇ, ਤਦ ਤੱਕ ਲਈ ਤੁਸੀਂ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਕਰ ਲਿਓ। ਰੱਬ ਰਾਖਾ।